ਕਾਂਗਰਸ ਦੇ ਪ੍ਰਦੇਸ਼ ਪ੍ਰਧਾਨ ਹੈ Raja Warring ਸਾਹਿਬ, ਉਹਨਾਂ ਦੇ ਧਰਮ ਪਤਨੀ ਸ਼੍ਰੀਮਤੀ Amrita Warring ਜੀ, ਉਹ ਕੱਲ ਬਠਿੰਡੇ ਦੇ ਵਿੱਚ ਇੱਕ ਜਨ ਸਭਾ ਨੂੰ ਸੰਬੋਧਨ ਕਰਦੇ ਨੇ। ਉੱਥੇ ਉਹ ਕਹਿੰਦੇ ਨੇ ਜੀ ਤੁਸੀਂ ਪੰਜੇ ਨੂੰ ਵੋਟ ਪਾਓ। ਇਹ ਉਹ ਪੰਜਾ ਜਿਹੜਾ ਕਿ ਬਾਬੇ ਨਾਨਕ ਦਾ ਪੰਜਾ ਹੈ। ਇਹ Amrita Warring ਜੀ ਨੇ ਇੱਕ ਐਸਾ ਬਿਆਨ ਦਿੱਤਾ ਜਿਹੜਾ ਕਿ ਨਾਨਕ ਨਾਮ ਲੇਵਾ ਨੂੰ ਇਹਦੇ ਨਾਲ ਠੇਸ ਪਹੁੰਚੀ ਹੈ, ਸਿੱਖ ਵਿਸ਼ਵ ਦੇ ਵਿੱਚ ਜਿੱਥੇ ਬੈਠੇ ਨੇ ਠੇਸ ਪਹੁੰਚੀ ਹੈ ਔਰ ਸਾਰੇ ਧਰਮਾਂ ਦੇ ਲੋਕਾਂ ਨੇ ਇਹਦਾ ਮੈਨੂੰ ਲੱਗਦਾ ਵੀ ਖੰਡਨ ਕੀਤਾ ਹੈ। Amrita Warring ਜੀ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਇਹ ਕਾਂਗਰਸ ਦਾ ਖੂਨੀ ਪੰਜਾ ਹੈ। ਉਹ ਖੂਨੀ ਪੰਜਾ ਜਿਹਨੇ ਕੁਰਸੀ ਕਰਕੇ ਦੇਸ਼ ਦੀ ਵੰਡ ਕਰਾਤੀ, ਉਹ ਖੂਨੀ ਪੰਜਾ ਜਿਹਨੇ ਐਮਰਜੈਂਸੀ ਲਾ ਕੇ ਲੋਕਾਂ ਨੂੰ ਅੰਦਰ ਸਿੱਟਿਆ, ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਸਿੱਖ ਨਸਲ ਕੁਸ਼ੀ ਦਿੱਲੀ ਦੇ ਵਿੱਚ ਕੀਤੀ।
ਸਾਰੇ ਹੀ ਮੈਦਾਨ 'ਚ ਨੇ ਇਸ ਟਾਈਮ ਚੋਣਾਂ ਦੇ, ਤੇ ਤੁਹਾਨੂੰ ਕਿਵੇਂ ਦਾ ਲੱਗਦਾ ਵੀ ਕਿਵੇਂ ਦੀ ਸਿਆਸਤ ਹੋ ਰਹੀ ਹੈ?
ਦੇਖੋ, ਐਸੇ ਬਿਆਨਾਂ ਕਰਕੇ ਤਾਂ ਸਾਨੂੰ ਭਾਈਵਾਲੀ ਛੱਡਣੀ ਪਈ ਹੈ। ਜਦੋਂ ਤੁਸੀਂ ਲੋਕਾਂ ਦੀ ਗੱਲ ਹੀ ਨਹੀਂ ਕਰਨੀ, ਜਦੋਂ ਤੁਸੀਂ ਲੋਕਾਂ ਦੇ ਵਿਰੁੱਧ ਫੈਸਲੇ ਲੈਣੇ ਨੇ, ਚਾਹੇ ਉਹ ਖੇਤੀ ਕਾਨੂੰਨ ਹੋਣ, ਚਾਹੇ ਸਿੱਖ ਭਾਵਨਾਵਾਂ ਨੂੰ ਨਾ ਸਮਝਣਾ, ਚਾਹੇ ਬੰਦੀ ਸਿੰਘਾਂ ਦੀ ਗੱਲ ਨੂੰ ਨਾ ਸਮਝਣਾ, ਚਾਹੇ ਪੰਜਾਬ ਦੇ ਵਿੱਚ ਵਿਸ਼ੇਸ਼ ਪੈਕੇਜ ਤੋਂ ਭੱਜ ਜਾਣਾ। ਸੋ ਸ਼੍ਰੋਮਣੀ Akali Dal ਪੰਜਾਬ ਦਾ ਮਦਈ ਹੈ। ਸ਼੍ਰੋਮਣੀ Akali Dal ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਲੋਕਾਂ ਦੀ ਗੱਲ ਕਰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਲੋਕ ਸਭਾ ਦੀਆਂ ਚੋਣਾਂ ਦਾ ਪ੍ਰੋਸੈਸ ਇਸ ਟਾਈਮ ਜਾਰੀ ਹੈਗਾ। ਉਹਦੇ ਵਿੱਚ ਵੱਖ-ਵੱਖ ਲੀਡਰ ਵੱਖ-ਵੱਖ ਬਿਆਨਬਾਜ਼ੀਆਂ ਦੇ ਰਹੇ ਨੇ, ਰੈਲੀਆਂ ਹੋ ਰਹੀਆਂ ਨੇ, ਸਭਾਵਾਂ ਹੋ ਰਹੀਆਂ ਨੇ, ਤੇ ਉਸ ਦੇ ਵਿੱਚ ਕਈ ਵਾਰੀ ਬਿਆਨ ਜਿਹੜੇ ਨੇ ਉਹ ਇਹੋ ਜਿਹੇ ਹੋ ਜਾਂਦੇ ਆ ਕਿ ਜਿਹੜੇ ਦੂਸਰੀ ਪਾਰਟੀ ਨੂੰ ਨਾਖੁਸ਼ਗਵਾਰ ਹੋ ਜਾਂਦੇ ਆ। Amrita Warring ਜਿਹੜੇ ਕਿ Raja Warring ਦੇ ਧਰਮ ਪਤਨੀ ਨੇ, ਉਹਨਾਂ ਨੇ ਬਠਿੰਡਾ ਦੇ ਵਿੱਚ ਬਿਆਨ ਦਿੱਤਾ ਤੇ ਉਹਨੂੰ ਲੈ ਕੇ Akali Dal ਅੱਜ ਚੋਣ ਕਮਿਸ਼ਨ ਦੇ ਕੋਲ ਆਇਆ ਇੱਕ ਸ਼ਿਕਾਇਤ ਲੈ ਕੇ। ਗੱਲਬਾਤ ਕਰਦੇ ਹਾਂ Arshdeep Kaler, ਜਿਹੜੇ ਕਿ Advocate Arshdeep Kaler Akali Dal ਦੇ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹ ਵਫਦ ਲੈ ਕੇ ਇੱਥੇ ਆਏ ਨੇ ਤੇ ਉਹਨਾਂ ਨੇ ਆਪਣੀ ਸ਼ਿਕਾਇਤ ਦਰਜ ਕਰਵਾਈ ਹੈ। ਕਲੇਰ ਸਾਹਿਬ, ਕੀ ਸ਼ਿਕਾਇਤ ਹੈਗੀ ਹੈ? ਵੈਸੇ ਤਾਂ ਇੱਕ ਵੀਡੀਓ ਜਾਰੀ ਹੋਈ ਹੈ ਤੇ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਉਸੇ ਦੇ ਮੁਤੱਲਕ ਤੁਸੀਂ ਕੰਪਲੇਂਟ ਲੈ ਕੇ ਆਏ ਹੋਵੋਗੇ।
ਦੇਖੋ, ਸ਼੍ਰੋਮਣੀ Akali Dal ਦੇ ਵਫਦ ਨੇ ਚੀਫ ਇਲੈਕਟੋਰਲ ਆਫੀਸਰ ਪੰਜਾਬ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਹੈ। ਵਿਸ਼ਾ ਹੈ ਜੋ ਕਾਂਗਰਸ ਦੇ ਪ੍ਰਦੇਸ਼ ਪ੍ਰਧਾਨ ਹੈ Raja Warring ਸਾਹਿਬ, ਉਹਨਾਂ ਦੇ ਧਰਮ ਪਤਨੀ ਸ਼੍ਰੀਮਤੀ Amrita Warring ਜੀ, ਉਹ ਕੱਲ ਬਠਿੰਡੇ ਦੇ ਵਿੱਚ ਇੱਕ ਜਨ ਸਭਾ ਨੂੰ ਸੰਬੋਧਨ ਕਰਦੇ ਨੇ। ਉੱਥੇ ਉਹ ਕਹਿੰਦੇ ਨੇ ਜੀ ਤੁਸੀਂ ਪੰਜੇ ਨੂੰ ਵੋਟ ਪਾਓ। ਇਹ ਉਹ ਪੰਜਾ ਜਿਹੜਾ ਕਿ ਬਾਬੇ ਨਾਨਕ ਦਾ ਪੰਜਾ ਹੈ। ਇਹ ਉਹ ਪੰਜਾ ਜਿਹੜਾ ਗੁਰੂ ਸਾਹਿਬ ਦੀ ਸਾਰਿਆਂ ਦੀ ਫੋਟੋ 'ਚ ਪੰਜਾ ਲੱਗਿਆ ਤੇ ਪੰਜਾ ਕਾਂਗਰਸ ਨੇ ਉੱਥੋਂ ਲਿਆ। ਤੇ ਜਿੱਦਾਂ ਹੁਣੀ ਤੁਸੀਂ ਕਿਹਾ ਕਿ ਕਈ ਵਾਰ ਕੋਈ ਲੀਡਰ ਐਸੀ ਸਟੇਟਮੈਂਟ ਦੇ ਦਿੰਦਾ ਕਿ ਵਿਰੋਧੀ ਪਾਰਟੀਆਂ ਨੂੰ ਉਹ ਨਹੀਂ ਪਸੰਦ ਆਉਂਦੀ, ਪਰ ਅੱਜ ਇਹ Amrita Warring ਜੀ ਨੇ ਇੱਕ ਐਸਾ ਬਿਆਨ ਦਿੱਤਾ ਜਿਹੜਾ ਕਿ ਨਾਨਕ ਨਾਮ ਲੇਵਾ ਨੂੰ ਇਹਦੇ ਨਾਲ ਠੇਸ ਪਹੁੰਚੀ ਹੈ, ਸਿੱਖ ਵਿਸ਼ਵ ਦੇ ਵਿੱਚ ਜਿੱਥੇ ਬੈਠੇ ਨੇ ਠੇਸ ਪਹੁੰਚੀ ਹੈ ਔਰ ਸਾਰੇ ਧਰਮਾਂ ਦੇ ਲੋਕਾਂ ਨੇ ਇਹਦਾ ਮੈਨੂੰ ਲੱਗਦਾ ਵੀ ਖੰਡਨ ਕੀਤਾ, ਕਿਉਂਕਿ Amrita Warring ਜੀ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਇਹ ਕਾਂਗਰਸ ਦਾ ਖੂਨੀ ਪੰਜਾ ਹੈ। ਉਹ ਖੂਨੀ ਪੰਜਾ ਜਿਹਨੇ ਕੁਰਸੀ ਕਰਕੇ ਦੇਸ਼ ਦੀ ਵੰਡ ਕਰਾਤੀ, ਉਹ ਖੂਨੀ ਪੰਜਾ ਜਿਹਨੇ ਐਮਰਜੈਂਸੀ ਲਾ ਕੇ ਲੋਕਾਂ ਨੂੰ ਅੰਦਰ ਸਿੱਟਿਆ, ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਸਿੱਖ ਨਸਲ ਕੁਸ਼ੀ ਦਿੱਲੀ ਦੇ ਵਿੱਚ ਕੀਤੀ। ਉਸ ਪੰਜੇ ਨੂੰ ਤੁਸੀਂ ਐਡੇ ਫਰਸਟ੍ਰੇਸ਼ਨ ਦੇ ਵਿੱਚ ਆ ਜਾਓ ਟਿਕਟ ਨਾ ਮਿਲਣ ਕਰਕੇ ਤੇ ਤੁਸੀਂ ਬਾਬੇ ਨਾਨਕ ਦਾ ਪੰਜਾ ਕਹਿ ਦੋ, ਤਾਂ ਮੈਨੂੰ ਲੱਗਦਾ ਹੈ ਕਿ ਉਹਨਾਂ ਤੇ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ, ਠੇਸ ਪਹੁੰਚਾਉਣ ਦਾ ਕੇਸ ਦਰਜ ਹੋਣਾ ਚਾਹੀਦਾ ਔਰ ਮਾਡਲ ਕੋਡ ਆਫ ਕੰਡਕਟ ਲੱਗਿਆ ਹੋਇਆ। Election Commission ਦੀ ਜ਼ਿੰਮੇਵਾਰੀ ਹੈ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣਾ।
ਤੁਹਾਨੂੰ ਲੱਗਦਾ ਨਹੀਂ ਕਿ ਪੰਜਾਬ ਪੱਖੀ ਗੱਲਾਂ ਕਰਨੀਆਂ ਚਾਹੀਦੀਆਂ, ਬਜਾਏ ਕਿ ਇੱਕ ਦੂਸਰੇ ਤੇ ਜਾਂ ਕਿਸੇ ਦੀ ਭਾਵਨਾਵਾਂ ਤੇ ਇਸ ਤਰੀਕੇ ਦੇ ਨਾਲ ਟੀਕਾਕਸ਼ੀ ਕਰਨ ਦੇ ਇਲਾਵਾ?
ਨਹੀਂ, ਦੇਖੋ, ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਪਰ ਅੱਜ ਬਦਕਿਸਮਤੀ ਹੈ ਕਿ ਚਾਹੇ ਦੇਸ਼ ਦੇ ਨੈਸ਼ਨਲ ਪਾਰਟੀਆਂ ਹੋਣ ਜਿਨ੍ਹਾਂ ਨੇ ਲੰਬਾ ਸਮਾਂ ਰਾਜ ਕੀਤਾ, ਚਾਹੇ ਪੰਜਾਬ ਦੇ ਵਿੱਚ ਜਿਹੜੀ ਸੱਤਾਧਾਰੀ ਧਿਰ ਹੈ, ਅੱਜ ਕੋਈ ਵੀ ਲੋਕ ਮੁੱਦਿਆਂ ਦੀ ਗੱਲ ਨਹੀਂ ਕਰਨਾ ਚਾਹੁੰਦਾ। ਜੇ ਮੈਂ ਕੇਂਦਰ ਦੀ ਗੱਲ ਕਰਾਂ, ਪ੍ਰਧਾਨ ਮੰਤਰੀ ਮੋਦੀ ਦੀ ਗੱਲ ਕਰਾਂ, ਤਾਂ ਮੋਦੀ ਸਾਹਿਬ ਨਾ ਤਾਂ ਲੋਕਾਂ ਦੇ ਮੂੰਹ ਦੇ ਵਿੱਚ ਰਾਸ਼ਨ ਦੀ ਗੱਲ ਕਰਨਾ ਚਾਹੁੰਦੇ ਨੇ, ਨਾ ਗਰੀਬ ਦੇ ਸਿਰ ਤੇ ਛੱਤ ਦੀ ਗੱਲ ਕਰਨਾ ਚਾਹੁੰਦੇ ਨੇ, ਨਾ ਡਾਲਰ ਦੇ ਮੁਕਾਬਲੇ ਰੁਪਈਆ ਕਿਉਂ ਨੀਚੇ ਜਾ ਰਿਹਾ ਉਹਦੇ ਬਾਰੇ ਗੱਲ ਕਰਨਾ ਚਾਹੁੰਦੇ ਨੇ, ਦੇਸ਼ ਦੀ ਕੀ ਸਥਿਤੀ ਹੈ ਉਹਦੇ ਬਾਰੇ ਗੱਲ ਨਹੀਂ ਕਰਨਾ ਚਾਹੁੰਦੇ। ਗੱਲ ਕਾਹਤੇ ਹੋ ਰਹੀ ਹੈ? ਮੰਗਲ ਸੂਤਰ ਤੇ। ਇਸੇ ਤਰੀਕੇ ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਨਾ ਤਾਂ ਉਹ ਜਿਹੜੀਆਂ ਲੋਕਾਂ ਨਾਲ ਵਾਅਦੇ ਕੀਤੇ ਨੇ ਉਹ ਤੇ ਗੱਲ ਕਰਨਾ ਚਾਹੁੰਦੇ ਨੇ, ਨਾ ਹੀ ਲਾਅ ਐਂਡ ਆਰਡਰ ਦੇ ਉੱਤੇ ਕੋਈ ਗੱਲ ਕਰਨਾ ਚਾਹੁੰਦੇ ਨੇ, ਨਾ ਹੀ ਪੰਜਾਬ ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਹੈ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਬਿਜਲੀ ਦਾ ਬੁਰਾ ਹਾਲ ਹੈ, ਮੁੱਦਿਆਂ ਤੇ ਗੱਲ ਨਹੀਂ। ਗੱਲ ਕਾਹਤੇ ਹੋ ਰਹੀ ਹੈ? ਵਿਰੋਧੀਆਂ ਤੇ ਤੂੰ ਤੂੰ ਮੈਂ ਮੈਂ ਤੇ। ਸੋ ਇਸ ਤਰੀਕੇ ਦੀ ਜਿਹੜੀ ਮੈਨੂੰ ਲੱਗਦਾ ਕਿ ਨੈਗੇਟਿਵ ਰਾਜਨੀਤੀ ਹੈ, ਇਹਦਾ ਸੂਬੇ ਨੂੰ ਤੇ ਲੋਕਾਂ ਨੂੰ ਨੁਕਸਾਨ ਹੁੰਦਾ। ਮੁੱਦਿਆਂ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ ਔਰ ਜਦੋਂ ਲੀਡਰ ਇੱਕ ਗੈਰ ਜ਼ਿੰਮੇਵਾਰਾਨਾ ਗੱਲ ਕਰਦੇ, ਜਿੱਦਾਂ Amrita Warring ਜੀ ਨੇ ਕੀਤੀ, ਤਾਂ ਬਿਲਕੁਲ ਇਹਨਾਂ ਨੂੰ ਉਰੇ ਹੀ ਰੋਕਣਾ ਔਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਕੋਈ ਲੀਡਰ ਐਸੀ ਗਲਤੀ ਨਾ ਕਰੇ।
Akali Dal ਦੀ ਭਾਈਵਾਲ ਪਾਰਟੀ ਰਹੀ ਹੈ ਬੀਜੇਪੀ, ਔਰ ਬੀਜੇਪੀ ਦੇ ਗਰੇਵਾਲ ਜਿਹੜੇ ਨੇ ਆਗੂ, ਉਹਨਾਂ ਨੇ, ਹਰਜੀਤ ਗਰੇਵਾਲ ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਨਾਲ ਤੁਸੀਂ ਵੀ ਕਹਿ ਰਹੇ ਹੋ ਕਿ ਅਕਾਲ ਤਖਤ ਦੇ ਜਿਹੜੇ ਜਥੇਦਾਰ ਨੇ ਉਹਨਾਂ ਨੂੰ ਵੀ ਸ਼ਾਇਦ ਇਸ ਤੇ ਉਹ ਲੈਣਾ ਚਾਹੀਦਾ ਹੈ, ਕੋਈ ਨਾ ਕੋਈ ਇਹਦਾ ਕੋਗਨੀਜੈਂਸ ਲੈਣਾ ਚਾਹੀਦਾ, ਬਟ ਉਸ ਦੇ ਨਾਲ ਹੀ ਉਹ ਕੁਝ ਹੋਰ ਕਹਿੰਦੇ ਨੇ। ਉਹ ਕਹਿੰਦੇ ਨੇ ਜੀ Akali Dal ਦੇ ਪੰਜੇ ਦੇ ਵਿੱਚ ਹੈਗਾ ਜਿਹੜਾ ਐਸਜੀਪੀਸੀ ਹੈ, ਜਾਂ ਇਸ ਤਰੀਕੇ ਦੀਆਂ ਗੱਲਾਂ ਵੀ ਕਰਦੇ ਨੇ। ਤੇ ਕਿਸ ਤਰੀਕੇ ਦੀਆਂ ਗੱਲਾਂ ਨੇ, ਕਿਉਂਕਿ ਉਹ ਤੁਹਾਡੀ ਭਾਈਵਾਲ ਪਾਰਟੀ ਵੀ ਰਹਿ ਚੁੱਕੀ ਹੈ ਔਰ ਉਹਦੇ ਬਾਅਦ ਇਦਾਂ ਦੀ ਸ਼ਿਕਾਇਤਾਂ ਵੀ ਬਾਰ-ਬਾਰ ਆ ਰਹੀਆਂ, ਚਾਹੇ ਡਿਫਰੈਂਟ ਪਾਰਟੀਆਂ ਨੇ, ਡੈਫੀਨਿਟਲੀ ਉਹ ਕਾਂਗਰਸ ਹੈ ਚਾਹੇ ਉਹ ਬੀਜੇਪੀ ਹੈ, ਪਰ ਕਿਉਂਕਿ ਸਾਰੇ ਹੀ ਮੈਦਾਨ 'ਚ ਨੇ ਇਸ ਟਾਈਮ ਚੋਣਾਂ ਦੇ, ਤੇ ਤੁਹਾਨੂੰ ਕਿਵੇਂ ਦਾ ਲੱਗਦਾ ਵੀ ਕਿਵੇਂ ਦੀ ਸਿਆਸਤ ਹੋ ਰਹੀ ਹੈ?
ਦੇਖੋ, ਐਸੇ ਬਿਆਨਾਂ ਕਰਕੇ ਤਾਂ ਸਾਨੂੰ ਭਾਈਵਾਲੀ ਛੱਡਣੀ ਪਈ ਹੈ। ਜਦੋਂ ਤੁਸੀਂ ਲੋਕਾਂ ਦੀ ਗੱਲ ਹੀ ਨਹੀਂ ਕਰਨੀ, ਜਦੋਂ ਤੁਸੀਂ ਲੋਕਾਂ ਦੇ ਵਿਰੁੱਧ ਫੈਸਲੇ ਲੈਣੇ ਨੇ, ਚਾਹੇ ਉਹ ਖੇਤੀ ਕਾਨੂੰਨ ਹੋਣ, ਚਾਹੇ ਸਿੱਖ ਭਾਵਨਾਵਾਂ ਨੂੰ ਨਾ ਸਮਝਣਾ, ਚਾਹੇ ਬੰਦੀ ਸਿੰਘਾਂ ਦੀ ਗੱਲ ਨੂੰ ਨਾ ਸਮਝਣਾ, ਚਾਹੇ ਪੰਜਾਬ ਦੇ ਵਿੱਚ ਵਿਸ਼ੇਸ਼ ਪੈਕੇਜ ਤੋਂ ਭੱਜ ਜਾਣਾ। ਸੋ ਸ਼੍ਰੋਮਣੀ Akali Dal ਪੰਜਾਬ ਦਾ ਮਦਈ ਹੈ। ਸ਼੍ਰੋਮਣੀ Akali Dal ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਲੋਕਾਂ ਦੀ ਗੱਲ ਕਰਦੇ ਨੇ। ਸੋ ਹਰਜੀਤ ਗਰੇਵਾਲ ਸਾਹਿਬ ਨੇ ਜਿਹੇ ਜਿਹੇ ਬਿਆਨ ਪਹਿਲਾਂ ਵੀ ਦਿੱਤੇ, ਅੱਜ ਵੀ ਦਿੱਤੇ, ਉਹਨਾਂ ਦੇ ਬਿਆਨਾਂ ਬਾਰੇ ਲੋਕ ਵੱਧ ਜਾਣਦੇ ਨੇ, ਮੈਂ ਟਿੱਪਣੀ ਨਹੀਂ ਕਰਨੀ ਚਾਹੁੰਦਾ।
ਤਾਂ ਇੱਥੋਂ ਤੱਕ ਕਹਿ ਦਿੰਦੇ ਕਿ ਤਿੰਨ ਰਹਿ ਗਏ ਨੇ ਜੀ ਇਹਨਾਂ ਦੇ ਆਗੂ ਜਿਹੜੇ ਮੇਨ ਅੱਗੇ ਲੀਡਰਸ ਨੇ ਲੈਜਿਸਲੇਟਿਵ ਦੇ ਵਿੱਚ, ਤੇ ਉਹ ਤਾਂ ਸਕੂਟਰ ਤੇ ਵੀ ਬੈਠ ਕੇ ਆ ਸਕਦੇ, Akali Dal ਹੈ ਕਿ ਇਸ ਤਰ੍ਹਾਂ ਦੀ ਵੀ ਗੱਲਾਂ ਕਰਦੇ ਨੇ। ਤੁਹਾਨੂੰ ਨਹੀਂ ਲੱਗਦਾ ਕਿ ਚੋਣਾਂ ਦੇ ਮਾਹੌਲ ਦੇ ਵਿੱਚ ਜਦੋਂ ਕੋਡ ਆਫ ਕੰਡਕਟ ਲੱਗਿਆ ਹੋਇਆ ਔਰ ਇਹ ਸਾਰੀਆਂ ਗੱਲਾਂ ਹੋ ਰਹੀਆਂ, ਉਦੋਂ ਐਦਾਂ ਦੀਆਂ ਗੱਲਾਂ ਤੋਂ ਖਾਸ ਤੌਰ ਤੇ ਗੁਰੇਜ਼ ਹੀ ਕਰਨਾ ਚਾਹੀਦਾ?
ਗਰੇਵਾਲ ਸਾਹਿਬ ਨੇ ਆਪ ਕਦੇ ਚੋਣ ਲੜੀ, ਆਪ ਕੀ ਕੀਤਾ, ਕਿੰਨੀ ਵੋਟ ਪਈ, ਗਰੇਵਾਲ ਸਾਹਿਬ ਉਹ ਤੇ ਗੱਲਾਂ ਕਰਿਆ ਕਰਨ। ਮੈਨੂੰ ਲੱਗਦਾ ਹੈ ਕਿ ਪਹਿਲਾਂ ਜਦੋਂ ਆਪ ਮੁੱਖ ਮੰਤਰੀ ਸਹੁੰ ਚੱਕਣਗੇ, ਉਦੋਂ ਦੇਖਾਂਗੇ।
ਜਿਹੜਾ ਇਹ ਤੁਸੀਂ ਸ਼ਿਕਾਇਤ ਦਿੱਤੀ ਹੈ ਜੀ, ਉਸ ਸ਼ਿਕਾਇਤ ਦੇ ਵਿੱਚ ਤੁਹਾਨੂੰ ਚੋਣ ਕਮਿਸ਼ਨ ਨੇ ਕੀ ਆਸ਼ਵਾਸਨ ਦਿੱਤਾ ਹੈ, ਕੀ ਤੁਹਾਨੂੰ ਉਹਨਾਂ ਨੇ ਭਰੋਸਾ ਦਿਵਾਇਆ?
ਦੇਖੋ, ਚੋਣ ਕਮਿਸ਼ਨ ਦਾ ਆਪਣਾ ਇੱਕ ਟਾਈਮ ਫਰੇਮਵਰਕ ਹੈ। ਉਹਨਾਂ ਨੇ ਕਿਹਾ ਕਿ 72 ਘੰਟੇ 'ਚ ਕਿਸੇ ਵੀ ਕੰਪਲੇਂਟ ਦਾ ਨਿਪਟਾਰਾ ਹੋਣਾ ਚਾਹੀਦਾ। ਸੋ ਸਾਨੂੰ ਪੂਰਨ ਆਸ ਹੈ ਕਿ ਇਹਨਾਂ ਦਾ ਫਰਜ਼ ਹੈ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣਾ, ਤੇ ਇਹ ਕਿਤੇ ਨਾ ਕਿਤੇ ਜਿਹੜੇ ਐਸੇ ਬਿਆਨ ਨੇ, ਇਹ ਉਹਦੇ ਰਾਹ ਦੇ ਵਿੱਚ ਅੜਿੱਕਾ ਨੇ ਫ੍ਰੀ ਤੇ ਫੇਅਰ ਇਲੈਕਸ਼ਨ ਦੇ। ਸੋ ਇਹ ਤੇ ਕਾਰਵਾਈ ਜਲਦ ਹੋਏਗੀ।
ਇਸ ਤੋਂ ਪਹਿਲੇ ਵੀ ਤੁਸੀਂ ਇੱਕ ਸ਼ਿਕਾਇਤ ਦੇ ਕੇ ਗਏ ਸੀਗੇ, ਕੀ ਉਹਦਾ ਨਿਬੇੜਾ ਹੋ ਗਿਆ? ਕਿਉਂਕਿ ਇਹ ਸ਼ਾਇਦ ਦੂਸਰੀ ਜਾਂ ਤੀਸਰੀ ਸ਼ਿਕਾਇਤ ਤੁਸੀਂ ਚੋਣ ਕਮਿਸ਼ਨ ਨੂੰ ਦੇਣ ਵਾਸਤੇ ਆਏ ਹੋ, ਇੱਕ ਦਿਨ ਪਹਿਲੇ ਵੀ ਆਏ ਸੀ ਤੁਸੀਂ।
ਹਾਂ, ਦੋ ਸ਼ਿਕਾਇਤਾਂ ਤੇ ਇਹਨਾਂ ਨੇ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਹੋਇਆ। ਇੱਕ ਤਾਂ ਜਿਹੜੀ ਮੁੱਖ ਮੰਤਰੀ ਦੇ ਨਿਵਾਸ ਤੇ ਸੰਜੇ ਸਿੰਘ ਨੇ ਮੀਟਿੰਗ ਕੀਤੀ ਹੈ, ਦੂਜਾ ਲਾਲਜੀਤ ਭੁੱਲਰ ਸਾਹਿਬ ਨੇ ਵੀ ਇੱਕ ਸਟੇਜ ਤੇ ਐਸੇ ਹੀ ਬਿਆਨ ਦਿੱਤਾ ਸੀ। ਸੋ ਉਹਦੇ ਤੇ ਕਾਰਵਾਈ ਮੈਨੂੰ ਲੱਗਦਾ ਕਿ ਚੱਲ ਰਹੀ ਹੈ। ਸੋ ਮੇਰਾ ਜਿਹੜਾ ਆਫਿਸ ਹੈ, ਉਹ ਇਹਨਾਂ ਦੇ ਨਾਲ ਕੋਆਰਡੀਨੇਟ ਕਰ ਰਿਹਾ। ਸੋ ਦੇਖਦੇ ਹਾਂ ਉਹ 'ਚ ਕੀ ਨਿਕਲਦਾ।
ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ Arshdeep Kaler, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਖਾਸ ਤੌਰ ਤੇ ਇਹ ਗੱਲ ਕਹੀ ਹੈ ਕਿ ਜਿਹੜੀ ਸ਼ਿਕਾਇਤ ਹੈਗੀ ਹੈ, ਉਹ ਅਸੀਂ ਦਰਜ ਕਰਵਾਈ ਹੈ। Amrita Warring ਨੇ ਇੱਕ ਬਿਆਨ ਦਿੱਤਾ ਹੈ ਬਠਿੰਡਾ ਦੇ ਵਿੱਚ ਖਾਸ ਤੌਰ ਤੇ, ਤੇ ਉਹਦੇ ਵਿੱਚ ਉਹਨਾਂ ਨੇ ਗੁਰੂ ਨਾਨਕ ਦੇ ਪੰਜੇ ਦੀ ਗੱਲ ਕੀਤੀ ਹੈ ਔਰ ਕਾਂਗਰਸ ਪਾਰਟੀ ਦੇ ਪੰਜੇ ਨੂੰ ਉਸ ਦੇ ਨਾਲ, ਕਾਂਗਰਸ ਪਾਰਟੀ ਦਾ ਜਿਹੜਾ ਨਿਸ਼ਾਨ ਪੰਜਾ, ਉਸ ਦੇ ਨਾਲ ਉਹਦੀ ਜਿਹੜੀ ਹੈਗੀ ਹੈ ਉਹ ਸਿਮਿਲੈਰਿਟੀ ਦੱਸੀ ਹੈ। ਉਸ ਨੂੰ ਲੈ ਕੇ ਅੱਜ Arshdeep Kaler, ਜਿਹੜੇ ਕਿ ਲੀਗਲ ਸੈੱਲ ਦੇ ਆਗੂ ਨੇ Akali Dal ਦੇ, ਉਹ ਇੱਥੇ ਆਏ ਨੇ ਆਪਣੇ ਵਫਦ ਲੈ ਕੇ ਔਰ ਉਹਨਾਂ ਨੇ ਇੱਥੇ ਚੋਣ ਕਮਿਸ਼ਨ ਨੂੰ ਆ ਕੇ ਆਪਣੀ ਸ਼ਿਕਾਇਤ ਦਰਜ ਕਰਵਾਈ ਹੈ ਔਰ ਉਹਨਾਂ ਨੇ ਕਿਹਾ ਕਿ ਚੋਣ ਕਮਿਸ਼ਨ ਨੇ ਸਾਨੂੰ ਭਰੋਸਾ ਦਿਵਾਇਆ ਕਿ 72 ਘੰਟੇ ਦਾ ਜਿਹੜਾ ਉਹਨਾਂ ਦਾ ਸਪੈਕੂਲੇਟਿਡ ਟਾਈਮ ਹੁੰਦਾ ਹੈ, ਇੱਕ ਟਾਈਮ ਫਰੇਮ ਹੁੰਦਾ, ਉਹਦੇ ਵਿੱਚ ਜ਼ਰੂਰ ਇਸ ਸ਼ਿਕਾਇਤ ਦਾ ਕੋਈ ਨਾ ਕੋਈ ਹੱਲ ਜਾਂ ਨਿਬੇੜਾ ਕੀਤਾ ਜਾਏਗਾ। ਪਰ ਉਹਨਾਂ ਨੇ ਕਿਹਾ ਕਿ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਪਹਿਲੇ ਦੋ ਸ਼ਿਕਾਇਤਾਂ ਤੁਸੀਂ ਹੋਰ ਵੀ ਦਿੱਤੀਆਂ, ਕਿ ਉਹਨਾਂ ਦਾ ਕੋਈ ਤੁਹਾਨੂੰ ਨੋਟਿਸ ਆਇਆ, ਕਹਿੰਦੇ ਕਿ ਸਾਡੇ ਨਾਲ ਜਿਹੜਾ ਹੈਗਾ ਇਹ ਆਫਿਸ ਔਰ ਮੇਰਾ ਆਫਿਸ ਆਪਸ 'ਚ ਉਹਨਾਂ ਦਾ ਰਾਬਤਾ ਕਾਇਮ ਹੈਗਾ, ਇਸ ਕਰਕੇ ਚੋਣ ਕਮਿਸ਼ਨ ਆਪਣਾ ਕੰਮ ਕਰ ਰਿਹਾ ਹੈ, ਪਰ ਅਸੀਂ ਆਪਣੀ ਜਿਹੜੀ ਹੈਗੀ ਹੈ ਕੰਪਲੇਂਟ ਅੱਜ ਇੱਥੇ ਦਰਜ ਕਰਵਾਈ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।